ਜਦੋਂ ਦੇ ਤੁਸੀਂ ਚੁਪਹਿਰਾ ਸਾਹਿਬ ਅਟੈਂਡ ਕਰਨਾ ਸ਼ੁਰੂ ਕੀਤਾ ਹੈ, ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ?
ਬਦਲਾਵ ਕੀ ਪੁੱਛਦੇ ਹੋ, ਜ਼ਿੰਦਗੀ ਬਦਲ ਗਈ ਹੈ। ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ ਦੀ ਉਪਮਾ ਨਾ ਅਸੀਂ ਜ਼ਬਾਨੀ ਨਹੀਂ ਕਹਿ ਸਕਦੇ। ਇਹ ਤੇ ਜਿਹੜੇ ਆਂਦੇ ਨੇ, ਜਿਹੜੇ ਸੇਵਾ ਕਰਦੇ ਨੇ, ਇਹ ਉਹਨਾਂ ਨੂੰ ਪਤਾ ਹੈ, ਜਾਂ ਜਿਨ੍ਹਾਂ ਦੀ ਹੱਡ ਬੀਤੀ ਹੈ, ਉਹਨਾਂ ਨੂੰ ਪਤਾ ਹੈ। ਮੈਂ ਇੱਕ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ। ਮੈਂ ਬਿਲਕੁਲ ਚੱਲ ਨਹੀਂ ਸੀ ਸਕਦੀ, ਮੇਰੇ ਨੀ ਦੇ ਡਾਕਟਰ ਨੇ ਟ੍ਰਾਂਸਪਲਾਂਟ ਕਿਹਾ ਸੀ। ਤੁਸੀਂ ਇਹ ਦੇਖੋ ਕਿ ਮੈਂ 1 ਵਜੇ ਪੂਰੇ ਲੰਗਰ ਹਾਲ 'ਚ ਹਾਜ਼ਰ ਹੋ ਜਾਂਦੀ ਹਾਂ ਤੇ ਸ਼ਾਮੀ 5 ਵਜੇ ਜਾਂਦੀ ਹਾਂ। ਜਿੰਨੀ ਕੁ ਸੇਵਾ ਬਣ ਸਕਦੀ ਹੈ ਜਾਂ ਜਿੰਨੀ ਕੁ ਬਾਬਾ ਜੀ ਨੇ ਬਖਸ਼ੀ ਹੈ, ਓਨੀ ਕੁ ਸੇਵਾ ਕਰਦੀ ਹਾਂ।
ਬਿਲਕੁਲ ਰਹਿ ਗਏ ਸੀ ਚੱਲਣ ਤੋਂ?
ਬਿਲਕੁਲ।
ਹੁਣ ਠੀਕ ਹੋ?
ਮੈਂ ਦੀਵਾਰ ਫੜ ਕੇ ਚੱਲਦੀ ਸਾਂ। ਹੁਣ ਇਹ ਹੈ ਕਿ ਮੈਂ ਆਪਣੇ ਜੋਗੀ ਹਾਂ, ਮੈਂ ਚੱਲਦੀ ਹਾਂ, ਮੈਂ ਰੋਜ਼ ਗੁਰਦੁਆਰਾ ਸਾਹਿਬ ਆਉਂਦੀ ਹਾਂ ਔਰ ਮੈਨੂੰ ਬਸ ਸਮਝੋ ਜ਼ਿੰਦਗੀ 'ਚ ਕੁਝ ਨਹੀਂ ਚਾਹੀਦਾ। ਜਿਵੇਂ ਐਵੇਂ ਲੱਗਦਾ ਕਿ ਸਭ ਕੁਝ ਮਿਲ ਗਿਆ, ਸਭ ਕੁਝ ਦਾ ਮਤਲਬ।
ਕਿਰਪਾ ਬਾਬਾ ਦੀਪ ਸਿੰਘ।
ਬਹੁਤ, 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 ਬਹੁਤ। ਇਹਨਾਂ ਦੀਆਂ ਵਡਿਆਈਆਂ ਅਸੀਂ ਕਹਿ ਨਹੀਂ ਸਕਦੇ ਹੈਗੇ। ਇੱਕ ਵਾਰੀ ਜਿਹੜੀ ਸੰਗਤ ਆਂਦੀ ਹੈ ਨਾ, ਇਸ ਦਰ ਤੇ ਜੁੜਦੀ ਹੈ, ਉਹ ਇੱਥੋਂ ਜਾ ਨਹੀਂ ਸਕਦੀ। ਸਭ ਦੀਆਂ ਝੋਲੀਆਂ ਭਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਬਦਲਾਵ ਆਇਆ ਜਦੋਂ ਤੋਂ ਤੁਸੀਂ ਚੁਪਹਿਰਾ ਸਾਹਿਬ 'ਚ ਆ ਕੇ, ਦੇਖਿਆ ਜਾਂਦਾ ਕਿ ਤੁਸੀਂ ਸੇਵਾ ਵੀ ਬਹੁਤ ਕਰਦੇ ਹੋ, ਕੀ ਬਦਲਾਵ ਆਇਆ ਉਦੋਂ ਦਾ ਆਪਣੀ ਨਿੱਜੀ ਜ਼ਿੰਦਗੀ 'ਚ?
ਗੁਰੂ ਸਾਹਿਬ ਆਪ ਸਾਨੂੰ ਆਪਣੀ ਸੇਵਾ ਲੜ ਲਾਉਂਦੇ ਨੇ। ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਮਿਲਦੀ ਹੈ, ਸੰਗਤਾਂ ਦਾ ਪਿਆਰ ਮਿਲਦਾ ਹੈ। ਅਸੀਂ ਸੇਵਾ ਕਰਦੇ ਹਾਂ, ਦੂਜੇ ਨਾਲ ਜੁੜਦੇ ਹਾਂ ਪ੍ਰੇਮ ਪਿਆਰ ਦੇ ਨਾਲ। ਇਸ ਚੀਜ਼ ਨਾਲ ਅੰਦਰ ਸਾਨੂੰ ਇੱਕ ਬਹੁਤ ਸਕੂਨ ਮਿਲਦਾ ਹੈ ਕਿ ਅਸੀਂ ਆ ਕੇ ਕਿਸੇ ਵਾਸਤੇ ਨਾਲ, ਕਿਸੇ ਨਾਲ ਰਲ ਕੇ ਸੇਵਾ ਕਰ ਰਹੇ ਹਾਂ।
ਕੁਛ ਏਦਾਂ ਦਾ ਨਿੱਜੀ ਐਕਸਪੀਰੀਅੰਸ ਹੋਇਆ ਕਿ ਜਿਹਦੇ ਨਾਲ ਪਤਾ ਲੱਗਦਾ ਕਿ ਇੱਥੇ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਬਖਸ਼ੀ ਵਰਤੀ ਹੈ?
ਮਹਾਰਾਜ ਸਾਡੇ ਸਾਰੇ ਕੰਮ ਬਿਨਾਂ ਬੋਲਿਆਂ, ਸਾਨੂੰ ਕੁਝ ਕਹਿਣ ਦੀ ਲੋੜ ਨਹੀਂ। ਆ ਕੇ ਸਰਬੱਤ ਦਾ ਭਲਾ ਅਰਦਾਸ ਕਰੋ, ਸਾਰੇ ਕਾਰਜ ਆਪਣੇ ਆਪ ਪੂਰੇ ਹੋ ਰਹੇ ਨੇ, ਕੁਝ ਕਹਿਣ ਦੀ ਲੋੜ ਹੀ ਨਹੀਂ ਹੈ।
ਤੁਸੀਂ ਇੱਥੇ ਆ ਕੇ ਹਰ ਵਾਰੀ, ਹਰ ਬੁੱਧਵਾਰ ਚੁਪਹਿਰਾ ਸਾਹਿਬ ਤੇ ਲੰਗਰ ਲਗਾਉਂਦੇ ਹੋ?
ਸੰਗਤਾਂ ਦੇ ਨਾਲ, ਸਭ ਰਲ ਕੇ, ਸਭ ਦੇ ਸਹਿਯੋਗ ਦੇ ਨਾਲ।
ਤੇ ਤੁਸੀਂ ਜਦੋਂ ਇੱਥੇ ਸੇਵਾ ਕਰਦੇ ਹੁੰਦੇ ਹੋ, ਕਿਉਂਕਿ ਦਿਨ ਦਾ ਟਾਈਮ ਹੁੰਦਾ ਹੈ, ਕੰਮਕਾਰ ਵੀ ਪਿੱਛੇ ਛੁੱਟਦਾ ਨਹੀਂ?
ਨਹੀਂ, ਐਸਾ ਕੁਝ ਨਹੀਂ, ਕੋਈ ਗੱਲ ਨਹੀਂ। ਜੇ ਥੋੜਾ ਛੁੱਟਦਾ ਵੀ ਹੈ ਤਾਂ ਉਹਦੇ ਕਰਕੇ ਕੋਈ ਗੱਲ ਨਹੀਂ, ਸੇਵਾ ਵੀ ਬਹੁਤ ਜ਼ਰੂਰੀ ਹੈ।
ਮਤਲਬ ਗੁਰੂ ਸਾਹਿਬ ਨੇ ਪਹਿਲ ਦਿੱਤੀ ਹੈ ਸੇਵਾ ਨੂੰ।
ਹਾਂਜੀ, ਬਿਲਕੁਲ, ਸੇਵਾ ਨੂੰ ਪਹਿਲ ਦਿੱਤੀ ਹੈ, ਸੰਗਤ ਦੀ ਸੇਵਾ ਬਹੁਤ ਜ਼ਰੂਰੀ ਹੈ।
ਪਰਿਵਾਰ ਦੇ ਵਿੱਚ ਬਦਲਾਵ ਆਇਆ?
ਬਹੁਤ ਸਕੂਨ ਹੈ, ਸਭ ਖੁਸ਼ਹਾਲ ਨੇ, ਬਹੁਤ ਬਹੁਤ ਸਕੂਨ ਹੈ, ਬੜੀ ਮਿਹਰ ਹੈ ਮਹਾਰਾਜ ਦੀ।
ਜਦੋਂ ਦੇ ਤੁਸੀਂ ਚੁਪਹਿਰਾ ਸਾਹਿਬ ਅਟੈਂਡ ਕਰਨਾ ਸ਼ੁਰੂ ਕੀਤਾ ਹੈ, ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਇਆ?
ਬਦਲਾਵ ਕੀ ਪੁੱਛਦੇ ਹੋ, ਜ਼ਿੰਦਗੀ ਬਦਲ ਗਈ ਹੈ। ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ ਦੀ ਉਪਮਾ ਨਾ ਅਸੀਂ ਜ਼ਬਾਨੀ ਨਹੀਂ ਕਹਿ ਸਕਦੇ। ਇਹ ਤੇ ਜਿਹੜੇ ਆਂਦੇ ਨੇ, ਜਿਹੜੇ ਸੇਵਾ ਕਰਦੇ ਨੇ, ਇਹ ਉਹਨਾਂ ਨੂੰ ਪਤਾ ਹੈ, ਜਾਂ ਜਿਨ੍ਹਾਂ ਦੀ ਹੱਡ ਬੀਤੀ ਹੈ, ਉਹਨਾਂ ਨੂੰ ਪਤਾ ਹੈ। ਮੈਂ ਇੱਕ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ। ਮੈਂ ਬਿਲਕੁਲ ਚੱਲ ਨਹੀਂ ਸੀ ਸਕਦੀ, ਮੇਰੇ ਨੀ ਦੇ ਡਾਕਟਰ ਨੇ ਟ੍ਰਾਂਸਪਲਾਂਟ ਕਿਹਾ ਸੀ। ਤੁਸੀਂ ਇਹ ਦੇਖੋ ਕਿ ਮੈਂ 1 ਵਜੇ ਪੂਰੇ ਲੰਗਰ ਹਾਲ 'ਚ ਹਾਜ਼ਰ ਹੋ ਜਾਂਦੀ ਹਾਂ ਤੇ ਸ਼ਾਮੀ 5 ਵਜੇ ਜਾਂਦੀ ਹਾਂ। ਜਿੰਨੀ ਕੁ ਸੇਵਾ ਬਣ ਸਕਦੀ ਹੈ ਜਾਂ ਜਿੰਨੀ ਕੁ ਬਾਬਾ ਜੀ ਨੇ ਬਖਸ਼ੀ ਹੈ, ਓਨੀ ਕੁ ਸੇਵਾ ਕਰਦੀ ਹਾਂ।
ਬਿਲਕੁਲ ਰਹਿ ਗਏ ਸੀ ਚੱਲਣ ਤੋਂ?
ਬਿਲਕੁਲ।
ਹੁਣ ਠੀਕ ਹੋ?
ਮੈਂ ਦੀਵਾਰ ਫੜ ਕੇ ਚੱਲਦੀ ਸਾਂ। ਹੁਣ ਇਹ ਹੈ ਕਿ ਮੈਂ ਆਪਣੇ ਜੋਗੀ ਹਾਂ, ਮੈਂ ਚੱਲਦੀ ਹਾਂ, ਮੈਂ ਰੋਜ਼ ਗੁਰਦੁਆਰਾ ਸਾਹਿਬ ਆਉਂਦੀ ਹਾਂ ਔਰ ਮੈਨੂੰ ਬਸ ਸਮਝੋ ਜ਼ਿੰਦਗੀ 'ਚ ਕੁਝ ਨਹੀਂ ਚਾਹੀਦਾ। ਜਿਵੇਂ ਐਵੇਂ ਲੱਗਦਾ ਕਿ ਸਭ ਕੁਝ ਮਿਲ ਗਿਆ, ਸਭ ਕੁਝ ਦਾ ਮਤਲਬ।
ਕਿਰਪਾ ਬਾਬਾ ਦੀਪ ਸਿੰਘ ਜੀ।
ਬਹੁਤ, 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 ਬਹੁਤ। ਇਹਨਾਂ ਦੀਆਂ ਵਡਿਆਈਆਂ।
ਅਸੀਂ ਕਹਿ ਨਹੀਂ ਸਕਦੇ ਹੈਗੇ। ਇੱਕ ਵਾਰੀ ਜਿਹੜੀ ਸੰਗਤ ਆਂਦੀ ਹੈ ਨਾ, ਇਸ ਦਰ ਤੇ ਜੁੜਦੀ ਹੈ, ਉਹ ਇੱਥੋਂ ਜਾ ਨਹੀਂ ਸਕਦੀ। ਸਭ ਦੀਆਂ ਝੋਲੀਆਂ ਭਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਨੇ, ਸਭ ਦੀਆਂ ਝੋਲੀਆਂ ਭਰਦੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਬਦਲਾਵ ਆਇਆ ਜਦੋਂ ਦੇ ਤੁਸੀਂ ਚੁਪਹਿਰਾ ਸਾਹਿਬ 'ਚ ਆ ਕੇ ਦੇਖਿਆ ਜਾਂਦਾ ਕਿ ਤੁਸੀਂ ਸੇਵਾ ਵੀ ਬਹੁਤ ਕਰਦੇ ਹੋ, ਕੀ ਬਦਲਾਵ ਆਇਆ ਉਦੋਂ ਦਾ ਆਪਣੀ ਨਿੱਜੀ ਜ਼ਿੰਦਗੀ 'ਚ?
ਗੁਰੂ ਸਾਹਿਬ ਆਪ ਸਾਨੂੰ ਆਪਣੀ ਸੇਵਾ ਲੜ ਲਾਉਂਦੇ ਨੇ। ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਮਿਲਦੀ ਹੈ, ਸੰਗਤਾਂ ਦਾ ਪਿਆਰ ਮਿਲਦਾ ਹੈ। ਅਸੀਂ ਸੇਵਾ ਕਰਦੇ ਹਾਂ, ਇੱਕ ਦੂਜੇ ਨਾਲ ਜੁੜਦੇ ਹਾਂ ਪ੍ਰੇਮ ਪਿਆਰ ਦੇ ਨਾਲ। ਇਸ ਚੀਜ਼ ਨਾਲ ਅੰਦਰ ਸਾਨੂੰ ਇੱਕ ਬਹੁਤ ਸਕੂਨ ਮਿਲਦਾ ਹੈ ਕਿ ਅਸੀਂ ਆ ਕੇ ਕਿਸੇ ਵਾਸਤੇ ਨਾਲ, ਕਿਸੇ ਨਾਲ ਰਲ ਕੇ ਸੇਵਾ ਕਰ ਰਹੇ ਹਾਂ।
ਕੁਝ ਇਦਾਂ ਦਾ ਨਿੱਜੀ ਐਕਸਪੀਰੀਅੰਸ ਹੋਇਆ ਕਿ ਜਿਹਦੇ ਨਾਲ ਪਤਾ ਲੱਗਦਾ ਕਿ ਇੱਥੇ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਵਰਤੀ ਹੈ?
ਮਹਾਰਾਜ ਸਾਡੇ ਸਾਰੇ ਕੰਮ ਬਿਨਾਂ ਬੋਲਿਆਂ, ਸਾਨੂੰ ਕੁਝ ਕਹਿਣ ਦੀ ਲੋੜ ਨਹੀਂ। ਆ ਕੇ ਸਰਬੱਤ ਦਾ ਭਲਾ ਅਰਦਾਸ ਕਰੋ, ਸਾਰੇ ਕਾਰਜ ਆਪਣੇ ਆਪ ਪੂਰੇ ਹੋ ਰਹੇ ਨੇ, ਕੁਝ ਕਹਿਣ ਦੀ ਲੋੜ ਹੀ ਨਹੀਂ ਹੈ।
ਤੁਸੀਂ ਇੱਥੇ ਆ ਕੇ ਹਰ ਵਾਰੀ, ਹਰ ਬੁੱਧਵਾਰ ਚੁਪਹਿਰਾ ਸਾਹਿਬ ਤੇ ਲੰਗਰ ਲਗਾਉਂਦੇ ਹੋ?
ਸੰਗਤਾਂ ਦੇ ਨਾਲ ਸਭ ਰਲ ਕੇ, ਸਭ ਦੇ ਸਹਿਯੋਗ ਦੇ ਨਾਲ।
ਤੇ ਤੁਸੀਂ ਜਦੋਂ ਇੱਥੇ ਸੇਵਾ ਕਰਦੇ ਹੁੰਦੇ ਹੋ, ਕਿਉਂਕਿ ਦਿਨ ਦਾ ਟਾਈਮ ਹੁੰਦਾ ਹੈ, ਕੰਮਕਾਰ ਵੀ ਪਿੱਛੇ ਛੁੱਟਦਾ ਨਹੀਂ?
ਨਹੀਂ, ਐਸਾ ਕੁਝ ਨਹੀਂ, ਕੋਈ ਗੱਲ ਨਹੀਂ। ਜੇ ਥੋੜਾ ਛੁੱਟਦਾ ਵੀ ਹੈ ਤਾਂ ਉਹਦੇ ਕਰਕੇ ਕੋਈ ਗੱਲ ਨਹੀਂ, ਸੇਵਾ ਵੀ ਬਹੁਤ ਜ਼ਰੂਰੀ ਹੈ।
ਮਤਲਬ ਗੁਰੂ ਸਾਹਿਬ ਨੇ ਪਹਿਲ ਦਿੱਤੀ ਹੈ ਸੇਵਾ ਨੂੰ।
ਹਾਂਜੀ, ਬਿਲਕੁਲ, ਸੇਵਾ ਨੂੰ ਪਹਿਲ ਦਿੱਤੀ ਹੈ, ਸੰਗਤ ਦੀ ਸੇਵਾ ਬਹੁਤ ਜ਼ਰੂਰੀ ਹੈ।
ਪਰਿਵਾਰ ਦੇ ਵਿੱਚ ਬਦਲਾਵ ਆਇਆ?
ਬਹੁਤ ਸਕੂਨ ਹੈ, ਸਭ ਖੁਸ਼ਹਾਲ ਨੇ, ਬਹੁਤ ਬਹੁਤ ਸਕੂਨ ਹੈ, ਬੜੀ ਮਿਹਰ ਹੈ ਮਹਾਰਾਜ ਦੀ।